Dhurandhar film ਵਿੱਚ ਅਕਸ਼ੇ ਖੰਨਾ ਵੱਲੋਂ ਨਿਭਾਇਆ ਗਿਆ ਰਹਿਮਾਨ ਡਕੈਤ ਦਾ ਜੋ ਘਰ ਦਿਖਾਇਆ ਗਿਆ ਹੈ, ਦਰਅਸਲ ਉਹ ਅੰਮ੍ਰਿਤਸਰ ਦੇ ਮਸ਼ਹੂਰ ਲਾਲ ਕੋਠੀ ਹੈ। ਇਸ ਇਮਾਰਤ ਦੀ ਪੁਰਾਤਨ ਦਿੱਖ ਕਰਕੇ ਫਿਲਮ ਮੇਕਰਾਂ ਵਿੱਚ ਇਸ ਦੀ ਖਾਸ ਡਿਮਾਂਡ ਹੈ। ਲਾਲ ਕੋਠੀ ਵਿੱਚ ਹੁਣ ਤੱਕ ਦਰਜਨਾਂ ਬਾਲੀਵੁੱਡ ਅਤੇ ਪਾਲੀਵੁੱਡ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ। ਰੇਖਾ, ਰਿਸ਼ੀ ਕਪੂਰ, ਸਨੀ ਦਿਓਲ, ਦਿਲਜੀਤ ਦੋਸਾਂਝ, ਅਕਸ਼ੇ ਖੰਨਾ ਸਮੇਤ ਕਈ ਵੱਡੇ ਅਦਾਕਾਰ, ਅਭਿਨੇਤਾ ਇੱਥੇ ਸ਼ੂਟ ਕਰ ਚੁੱਕੇ ਨੇ ਤੇ ਇਸੇ ਕਰਕੇ ਇਹ ਲਾਲ ਕੋਠੀ ਚਰਚਾ ਵਿੱਚ ਰਹਿੰਦੀ ਹੈ। ਇਹ ਇਮਾਰਤ ਉੱਨੀ ਸੌ ਸਤੱਤਰ ਵਿੱਚ ਗਾਂਧੀ ਆਸ਼ਰਮ ਵੱਲੋਂ ਸਿਰਫ ਸੱਤ ਲੱਖ ਰੁਪਏ ਦੇ ਵਿੱਚ ਖਰੀਦੀ ਗਈ ਸੀ ਅਤੇ ਇਸ ਵੇਲੇ ਇੱਥੇ ਖਾਦੀ ਭੰਡਾਰ ਦਾ ਦਫ਼ਤਰ ਸਥਿਤ ਹੈ। ਇਮਾਰਤ ਨੇ ਅੰਗਰੇਜ਼ੀ ਰਾਜ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਤੋਂ ਉੱਨੀ ਸੌ ਚੁਰਾਸੀ ਦੇ ਦੌਰ ਤੱਕ ਇਤਿਹਾਸਕ ਪੜਾਅ ਵੇਖੇ ਨੇ। ਸਮੇਂ ਦੇ ਨਾਲ-ਨਾਲ ਮੁਰੰਮਤ ਨਾ ਹੋਣ ਕਰਕੇ ਇਮਾਰਤ ਖਸਤਾ ਹਾਲਤ ਵਿੱਚ ਹੈ, ਪਰ ਇਸ ਦੀ ਪੁਰਾਣੀ ਸ਼ਿਲਪਕਲਾ ਕਾਰਨ ਫਿਲਮਾਂ ਲਈ ਹੋਰ ਵੀ ਜ਼ਿਆਦਾ ਆਕਰਸ਼ਣ ਦਾ ਕੇਂਦਰ ਬਣ ਗਈ ਹੈ। ਜਿਵੇਂ-ਜਿਵੇਂ ਖਾਦੀ ਦੇ ਕੱਪੜਿਆਂ ਦੀ ਡਿਮਾਂਡ ਘਟੀ, ਗ੍ਰਾਂਟਾਂ ਵੀ ਬੰਦ ਹੋ ਗਈਆਂ। ਹੁਣ ਇਮਾਰਤ ਦੀ ਮੁਰੰਮਤ ਲਈ ਫਿਲਮ ਸ਼ੂਟਿੰਗ ਤੋਂ ਆਉਣ ਵਾਲੀ ਰਕਮ ਹੀ ਵਰਤੀ ਜਾ ਰਹੀ ਹੈ। ਲਾਲ ਕੋਠੀ ਕੁਈਨਜ਼ ਰੋਡ ਦੇ ਪਿਛਲੇ ਹਿੱਸੇ ਵਿੱਚ ਸਥਿਤ ਹੈ, ਜਦਕਿ ਖਾਦੀ ਭੰਡਾਰ ਦੀ ਦੁਕਾਨ ਅੱਜ ਵੀ ਕੁਈਨਜ਼ ਰੋਡ ਉੱਤੇ ਚੱਲ ਰਹੀ ਹੈ। ਖਾਦੀ ਭੰਡਾਰ ਦੇ ਕਰਮਚਾਰੀ ਬਿਪਤ ਰਾਮ ਯਾਦਵ ਮੁਤਾਬਕ ਇੱਥੇ ਅਕਸਰ ਕਈ-ਕਈ ਦਿਨਾਂ ਤੱਕ ਫਿਲਮਾਂ ਦੀ ਸ਼ੂਟਿੰਗ ਹੁੰਦੀ ਰਹਿੰਦੀ ਹੈ। ਧੁਰੰਧਰ ਫਿਲਮ ਵਿੱਚ ਦਿਖਾਇਆ ਗਿਆ ਰਹਿਮਾਨ ਡਕੈਤ ਦਾ ਘਰ ਦਰਅਸਲ ਲਿਆਰੀ, ਕਰਾਚੀ, ਪਾਕਿਸਤਾਨ ਵਿੱਚ ਮੰਨਿਆ ਜਾਂਦਾ ਹੈ, ਪਰ ਸਿਨੇਮਾਈ ਲੋੜਾਂ ਨੂੰ ਪੂਰਾ ਕਰਨ ਲਈ ਅੰਮ੍ਰਿਤਸਰ ਦੀ ਲਾਲ ਕੋਠੀ ਨੇ ਉਸ ਦੀ ਜਗ੍ਹਾ ਸਫਲਤਾਪੂਰਵਕ ਨਿਭਾਈ ਹੈ।